ਆਹ ਜੀ ਮੇਰੇ ਪੁੱਤਰ ਹੈ ਜੀ, ਦੇਖ ਲਓ ਜੀ, ਡਾਂਸ ਕਰ ਰਹੇ ਜੀ। ਕੀ ਕਹਿਣਾ ਪੁੱਤਰ?
ਟਰੱਕ।
ਟਰੱਕ।
ਟਰੱਕ ਜਾ।
ਟਰੱਕ ਜੀ।
ਹਾਂ।
ਆ ਕੌਣ ਹੈ ਆ?
ਰਾ ਮਾ ਮਾ।
ਨਹੀਂ, ਆ ਕੌਣ ਹੈ ਆ?
ਮੰਮੀ।
ਮੰਮੀ ਹੈ ਇਹ?
ਹਾਂ।
ਪਾਪਾ ਹੈ।
ਪਾਪਾ।
ਓਏ, ਮੈਨੂੰ ਮੰਮੀ ਕਰ ਲੋ।
ਮੰਮੀ।
ਗੱਡੀ ਦਿਖਾ ਦੇ ਲੋਕਾਂ ਨੂੰ, ਗੱਡੀ ਦਿਖਾ ਦੇ। ਦੇਖੋ ਜੀ, ਇਹ ਖੇਡਦਾ ਰਹਿੰਦਾ ਜਵਾਕ। ਦਿਖਾ ਦੇ ਗੱਡੀ, ਦਿਖਾ ਦੇ।
ਹਮੇ।
ਕਿੱਥੇ ਆ ਸੀ? ਦੇਖੋ ਗੱਡੀਆਂ। ਓ ਨਾ,
ਹਮੇ।
Help me.
Go. Oh no.
ਓ ਨੋ, ਦੇਖੋ ਜੀ, ਹੁਣੀ ਤੋਂ ਓ ਨੋ।
Tractor.
Tractor.
Oh no.
ਗਾਣਾ ਤਾਂ ਸੁਣਾ ਦੇ ਗਾਣਾ।
ਨਾ ਨਾ ਨਾ।
ਨਾ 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 ਨਾ, ਗੱਡੀ ਗੱਡੀ।
ਗੱਡੀ।
ਇਹ ਸੁਣਦਾ ਹੁੰਦਾ ਜੀ ਐਂਪਲੀਫਾਇਰ ਗਾਣਾ ਨਾ ਜਿਹੜਾ ਉਹ, ਗੱਡੀ ਤੂੰ ਬੂਫਰ ਤੂੰ ਮੇਰੀ ਮੇਰੀ, ਮੈਂ ਤੇਰਾ ਐਂਪਲੀਫਾਇਰ ਫਾਇਰ। ਜਾਵੇਂਗਾ ਕਲੱਬ, ਦੱਸ ਮੈਨੂੰ ਦਿਖਾ ਦੇ, ਡੀਜੇ ਨੂੰ ਪੁੱਛ ਕੇ ਲਵਾਵਾਂ ਤੇਰੇ ਗਾਣੇ ਇੱਕ ਵਾਰੀ ਆਵੇਂ।
Oh no.
ਰਿਮੋਟ ਗੱਡੀ ਥੋੜੀ ਹੈ।
Truck, truck, truck ਜਾ।
ਉਹ ਟਰੱਕ ਨਹੀਂ ਹੈਗਾ ਬਾਈ ਇਹ। ਤਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਇਹੋ ਜਿਹੀ ਵੀਡੀਓ ਬਣਾਉਣੇ ਰਹਿਣੇ, ਉਹਨੂੰ ਕਹਿ ਰਹੇ ਸੀ, ਇਹੋ ਜਿਹੀ ਵੀਡੀਓ ਬਣਾਉਂਦੇ ਰਹਿਣੇ ਆ, ਤਾਂ ਭਰਾਵੋ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਤੇ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਆਪਾਂ ਜਿੱਦਾਂ ਦੇ ਹੈਗੇ ਉਵੇਂ ਵੀਡੀਓ ਪਾ ਦਿੰਦੇ ਹੁੰਦੇ ਆ। ਇੱਕ ਤਰ੍ਹਾਂ ਦਾ ਮੈਂ ਇਹ ਦੇਖ ਹੀ ਰਿਹਾ ਕਿ ਕਿੱਦਾਂ ਦੀ ਲੱਗਦੀ ਹੁੰਦੀ ਹੈ ਵੀਡੀਓ ਜੇ ਆਪਾਂ ਇਹ ਪਾਈਏ। ਬਲੌਗਰ ਕਹਿੰਦੇ ਨਾ, ਆਪਾਂ ਫੀਲਿੰਗ ਲੈਣਾ ਚਾਹੁੰਦੇ ਹਾਂ ਬਲੌਗਰ ਦੀ। ਅਗਰ ਤੁਸੀਂ ਭਰਾਵੋ ਆਪਣਾ ਸਾਥ ਦਿਓ ਤਾਂ ਮੈਂ ਚਾਹੂੰਗਾ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੋਣਗੇ ਉਹਨਾਂ ਨੂੰ ਵੀ ਆਪਾਂ ਸਾਰੇ ਰਲ ਮਿਲ ਕੇ ਅੱਗੇ ਚੱਲੀਏ ਚੱਲੀਏ। ਤੇ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੈਂ ਹੈਗਾ ਅਵੀ ਸਿਓ, ਪੰਜਾਬ ਤੋਂ ਹਾਂ ਜੀ ਮੈਂ। ਦੇਖੋ, ਤੇ ਮੈਂ ਤੁਹਾਨੂੰ ਅੱਗੇ ਹੋਰ ਦੱਸਦਾ ਰਵਾਂਗਾ ਜੇ ਮੇਰੇ ਵੀਡੀਓ ਦੇਖ ਰਹੇ ਹੋ ਤੁਸੀਂ। ਤੇ ਤੂੰ ਕੀ ਕਹਿਣਾ ਚਾਹੇਂਗਾ ਪੁੱਤ? ਕੀ ਕਹਿਣਾ ਚਾਹੇਂਗਾ?
ਨਮ।
ਨਾਮ?
ਨਮ।
ਕਿਹੜਾ ਨਾਮ?
ਨਮ।
ਨਾਮ।
ਨਮ।
ਹਾ ਦੇਖਿਆ, ਕਰਤੇ ਨਾ ਚਿੱਬ।
ਨਮ। ਦੀਪ।
ਚਿੱਬ।
ਦੀਪ।
ਕਹਿ ਚਿੱਬ, ਚਿੱਬ ਕਹਦੇ ਚਿੱਬ।
ਗੱਡੀ।
ਗੱਡੀ।
ਗੱਡੀ ਸਵਾ ਤੇ ਬਾਅਦ ਆ ਜਾ।
ਗੱਡੀ ਤੇ ਕਿੱਥੇ ਕਪਾ ਤਕਪਾ।
ਗੱਡੀ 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 ਜਾ।
ਇਹ ਦੇਖੋ, ਗ੍ਰਹਿਣ ਲਾਤਾ ਮੈਨੇ।
ਆਇਆ।
ਚਲੋ ਮਿਲਦੇ ਜੀ ਅਗਲੀ ਵੀਡੀਓ ਤੇ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।